ਸਤਿ ਸ਼੍ਰੀ ਅਕਾਲ ਜੀ, ਪ੍ਰੋਗਰਾਮ ਅੱਜ ਦੇ ਮੁੱਦੇ 'ਚ ਤੁਹਾਡਾ ਸਵਾਗਤ ਹੈ। ਅੱਜ ਦੇ ਮੁੱਦੇ ਦੇ ਵਿੱਚ ਅਸੀਂ ਗੱਲ ਕਰਾਂਗੇ ਖਾਸ ਤੌਰ ਤੇ ਜਿਹੜੀ ਧਰਮ ਪਰਿਵਰਤਨ ਦੀ ਰੇਸ਼ੋ ਆ, ਉਹ ਦਿਨੋਂ ਦਿਨ ਲਗਾਤਾਰ ਵੱਧਦੀ ਨਜ਼ਰ ਆ ਰਹੀ ਹੈ, ਕਿਉਂਕਿ ਜੇਕਰ ਥੋੜ੍ਹਾ ਜ਼ਿਕਰ ਕੀਤਾ ਜਾਵੇ ਤਾਂ ਪੰਜਾਬ ਦੇ ਵਿੱਚ ਇਸ ਨੂੰ ਲੈ ਕੇ ਲਗਾਤਾਰ ਜਿਹੜੇ ਅੰਕੜੇ ਨੇ ਉਹ ਸਾਹਮਣੇ ਆ ਰਹੇ ਸਨ। ਤਾਂ ਜਿਸ ਦੇ ਵਿੱਚ ਕੁਝ ਸ਼ਹਿਰਾਂ ਦਾ ਵੀ ਅਸੀਂ ਜਿਹੜਾ ਜ਼ਿਕਰ ਕਰਾਂਗੇ ਕਿ ਆਖਰਕਾਰ ਇਹ ਧਰਮ ਪਰਿਵਰਤਨ ਦੀ ਜਿਹੜੀ ਰੇਸ਼ੋ ਆ, ਉਹ ਕਿਹੜੇ-ਕਿਹੜੇ ਸ਼ਹਿਰਾਂ ਦੇ ਵਿੱਚ ਲਗਾਤਾਰ ਵੱਧਦੀ ਜਾ ਰਹੀ ਹੈ। ਤਾਂ ਆਖਰਕਾਰ ਕਾਰਨ ਕੀ ਹੈ ਕਿ ਲੋਕ ਜਿਹੜੇ ਨੇ ਧਰਮ ਪਰਿਵਰਤਨ ਕਿਉਂ ਕਰਵਾ ਰਹੇ ਨੇ, ਮਜਬੂਰੀ ਕੀ ਹੈ ਧਰਮ ਪਰਿਵਰਤਨ ਕਰਾਉਣ ਦੀ, ਤਾਂ ਇਹਦੇ ਪਿੱਛੇ ਸਾਜ਼ਿਸ਼ਾਂ ਕਿਹੜੀਆਂ ਨੇ, ਕਿਸ ਤਰ੍ਹਾਂ ਜਿਹੜਾ ਧਰਮ ਪਰਿਵਰਤਨ ਕਰਾਉਣ ਦੀਆਂ ਕੋਸ਼ਿਸ਼ਾਂ ਕਰ ਰਹੇ ਨੇ, ਕਿ ਵਾਕਈ ਜਿਹੜੇ ਲੋੜਵੰਦ ਲੋਕ ਨੇ ਕਿ ਉਹ ਧਰਮ ਪਰਿਵਰਤਨ ਕਰਾ ਰਹੇ ਨੇ ਜਾਂ ਫਿਰ ਜਿਨ੍ਹਾਂ ਦੇ ਕੋਲ ਸਾਰਾ ਕੁਝ ਹੈ ਹੁੰਦੇ ਹਵਾਂਦੇ ਵੀ ਤਾਂ ਵੀ ਜਿਹੜਾ ਧਰਮ ਪਰਿਵਰਤਨ ਹੋ ਰਿਹਾ। ਇਹ ਸਾਰੀ ਤੁਹਾਨੂੰ ਜਿਹੜੀ ਅਸੀਂ ਰਿਪੋਰਟ ਆ ਅੱਜ ਅੱਜ ਦੇ ਮੁੱਦੇ ਦੇ ਵਿੱਚ ਉਹ ਸਾਂਝੀ ਕਰਾਂਗੇ, ਕਿਉਂਕਿ ਖਾਸ ਤੌਰ ਤੇ ਅਸੀਂ ਜਿਸ ਸ਼ਖਸ ਵੱਲੋਂ ਜਿਹੜੀ ਰਿਪੋਰਟ ਆ ਉਹ ਤਿਆਰ ਕੀਤੀ ਗਈ ਹੈ ਤਾਂ ਉਹਨਾਂ ਦਾ ਨਾਮ ਹੈ ਡਾਕਟਰ ਰਣਬੀਰ ਸਿੰਘ ਜੀ, ਜੋ ਸਿੱਖ ਸਕਾਲਰ ਨੇ। ਤਾਂ ਉਹ ਲੰਬੇ ਸਮੇਂ ਤੋਂ ਜੇਕਰ ਗੱਲ ਕੀਤੀ ਜਾਵੇ ਤਾਂ ਇਸ ਜੋ ਲਗਾਤਾਰ ਧਰਮ ਪਰਿਵਰਤਨ ਹੋ ਰਿਹਾ ਉਸ ਨੂੰ ਲੈ ਕੇ ਉਹਨਾਂ ਵੱਲੋਂ ਜਿਹੜੀ ਆ ਟੀਮ ਜਿਹੜੀ ਹੈ ਗਠਿਤ ਕੀਤੀ ਗਈ ਹੈ। ਟੀਮ ਜਿਹੜੀ ਹੈ ਵੱਖ-ਵੱਖ ਸ਼ਹਿਰਾਂ ਦੇ ਵਿੱਚ ਜਾ ਕੇ ਖਾਸ ਤੌਰ ਤੇ ਜਿਹੜਾ ਇਸ ਧਰਮ ਪਰਿਵਰਤਨ ਨੂੰ ਲੈ ਕੇ ਇੱਕ ਰਿਪੋਰਟ ਜਿਹੜੀ ਆ ਉਹ ਉਹਨਾਂ ਵੱਲੋਂ ਸਾਂਝੀ ਕੀਤੀ ਗਈ ਹੈ, ਜੋ ਕਿ ਵੱਖ-ਵੱਖ ਮੀਡੀਆ ਅਦਾਰਿਆਂ ਦੇ ਵੱਲੋਂ ਜਿਹੜੀ ਹੈ ਪ੍ਰਕਾਸ਼ਿਤ ਉਹ ਕੀਤੀ ਗਈ ਹੈ। ਇਸ ਤੇ ਵੀ ਅਸੀਂ ਪੂਰੀ ਜਿਹੜੀ ਹੈ ਚਰਚਾ ਕਰਾਂਗੇ, ਯਾਨੀ ਕਿ ਗੱਲਬਾਤ ਕਰਾਂਗੇ ਤੇ ਆਖਰਕਾਰ ਹੁਣ ਜਿਹੜਾ ਅੰਕੜਾ ਇਹ ਕਿੱਥੇ ਤੱਕ ਪਹੁੰਚ ਚੁੱਕਾ ਹੈ। ਸੋ ਸਭ ਤੋਂ ਪਹਿਲਾਂ ਅਸੀਂ ਗੱਲ ਕਰਾਂਗੇ ਜੋ ਬੀਤੇ ਦਿਨੀ ਪੀਲੀਭੀਤ ਦੇ ਵਿੱਚ ਜੋ ਤੁਸੀਂ ਦੇਖਿਆ ਲਗਾਤਾਰ ਜਿਹੜਾ ਧਰਮ ਪਰਿਵਰਤਨ ਨੂੰ ਲੈ ਕੇ ਜਿਹੜੀਆਂ ਚਰਚਾਵਾਂ ਨੇ, ਗੱਲਾਂ ਨੇ, ਉਹ ਲਗਾਤਾਰ ਚੱਲ ਰਹੀਆਂ ਨੇ, ਜਿਹਦੇ ਵਿੱਚ ਇਹ ਜ਼ਿਕਰ ਕੀਤਾ ਜਾ ਰਿਹਾ ਕਿ ਤਿੰਨ ਹਜ਼ਾਰ ਦੇ ਕਰੀਬ ਜਿਹੜਾ ਪਰਿਵਾਰ ਹੈ, ਯਾਨੀ ਕਿ ਤਿੰਨ ਹਜ਼ਾਰ ਦੇ ਕਰੀਬ ਜਿਹੜੇ ਲੋਕ ਨੇ ਉਹ ਕ੍ਰਿਸਚਨ ਭਾਈਚਾਰੇ ਦੇ ਨਾਲ ਜੁੜ ਚੁੱਕੇ ਨੇ। ਤਾਂ ਆਖਰਕਾਰ ਉਹ ਤਿੰਨ ਹਜ਼ਾਰ ਦੇ ਕਰੀਬ ਜੁੜਨ ਦਾ ਕਾਰਨ ਕੀ ਹੈ, ਇਸ ਦੀ ਵਜ੍ਹਾ ਕੀ ਹੈ ਕਿ ਸਾਡੇ ਪ੍ਰਚਾਰਕ ਜਿਹੜੇ ਨੇ ਉੱਥੇ ਤੱਕ ਨਹੀਂ ਪਹੁੰਚ ਸਕੇ, ਜਾਂ ਫਿਰ ਸਾਡੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਨ੍ਹਾਂ ਦਾ ਜਿਹੜਾ ਕਰੋੜਾਂ ਰੁਪਏ ਦਾ ਬਜਟ ਹੈ ਤਾਂ ਜਿਹੜਾ ਦੱਸਿਆ ਜਾਂਦਾ ਕਿ ਉਹ ਸਰਕਾਰਾਂ ਤੱਕ ਚਲਾ ਸਕਦੀਆਂ ਨੇ, ਪਰ ਆਖਰਕਾਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਜਿਹੜੀ ਉੱਥੇ ਤੱਕ ਪਹੁੰਚ ਕਿਉਂ ਨਹੀਂ ਹੋ ਸਕੀ, ਇਹਦੇ ਵਿੱਚ ਵਜ੍ਹਾ ਕੀ ਹੈ? ਜਿਹੜਾ ਤਿੰਨ ਹਜ਼ਾਰ ਪਰਿਵਾਰ ਹੈ ਉਹ ਧਰਮ ਪਰਿਵਰਤਨ ਦੇ ਵਿੱਚ ਤਬਦੀਲ ਹੋ ਗਿਆ ਤਾਂ ਉਸ ਨੂੰ ਲੋੜ ਕੀ ਪੈ ਗਈ, ਇਸ ਤੇ ਵੀ ਪੂਰੀ ਗੱਲਬਾਤ ਕਰਾਂਗੇ। ਤੁਸੀਂ ਲਗਾਤਾਰ ਜਿਹੜੀ ਉਹ ਵੀਡੀਓ ਦੇਖ ਰਹੇ ਹੋ ਜਿਹਦੇ ਵਿੱਚ ਇੱਕ ਸਰਦਾਰ ਜੋ ਬਾਣੇ ਵਿੱਚ ਦੱਸਿਆ ਜਾ ਰਿਹਾ, ਬੇਸ਼ੱਕ ਅਜੇ ਤੱਕ ਉਹ ਉਹਦੀ ਪੁਸ਼ਟੀ ਨਹੀਂ ਹੋਈ ਕਿ ਉਹਨੇ ਨੀਲਾ ਬਾਣਾ ਪਾਇਆ ਜਾਂ ਫਿਰ ਉਹਨੇ ਕਿਹੜਾ ਗੁਰੂ ਦਾ ਬਾਣਾ ਪਾਇਆ, ਤਾਂ ਇਹਦੇ ਵਿੱਚ ਉਹ ਜ਼ਿਕਰ ਕਰ ਰਿਹਾ ਕਿ ਜੋ ਕ੍ਰਿਸਚਨ ਭਾਈਚਾਰੇ ਦਾ ਜਿਹੜਾ ਨਾਮ ਹੈ ਉਹ ਜਪ ਰਿਹਾ, ਤਾਂ ਜਿਹਦੇ ਵਿੱਚ ਉਹ ਜ਼ਿਕਰ ਕਰ ਰਿਹਾ ਕਿ ਮੇਰੇ ਪਰਿਵਾਰ ਨੂੰ, ਜਿਹਦੇ ਵਿੱਚ ਉਹਨੇ ਮੁੰਡੇ ਨੂੰ ਤੇ ਉਹਦੀ ਨੂੰਹ ਨੂੰ ਜਿਹੜੀ ਹੈ ਨੌਕਰੀ ਮਿਲੀ ਹੈ, ਤਾਂ ਉਹਨਾਂ ਨੇ ਕਿਹਾ ਕਿ ਮੇਰੇ ਪਰਿਵਾਰ ਦਾ ਜਿਹੜਾ ਪੂਰਾ ਜਿਹੜੀ ਹੈ ਦੇਖ ਰੇਖ ਆ ਉਹ ਕ੍ਰਿਸਚਨ ਭਾਈਚਾਰੇ ਦੇ ਜਿਹੜੇ ਸੰਬੰਧਿਤ ਨੇ ਉਹਨਾਂ ਵੱਲੋਂ ਰੱਖੀ ਜਾ ਰਹੀ ਹੈ। ਬਹੁਤ ਕੁਝ ਗੱਲਾਂ ਬਾਤਾਂ ਕਹੀਆਂ ਨੇ ਜੋ ਦਰਸ਼ਕਾਂ ਨੇ ਖਾਸ ਤੌਰ ਤੇ ਸੁਣੀਆਂ ਨੇ। ਸੋ ਇਹਦੇ ਪਿੱਛੇ ਵਜ੍ਹਾ ਕੀ ਹੈ, ਕਾਰਨ ਕੀ ਹੈ, ਉਹ ਵੀ ਅਸੀਂ ਤੁਹਾਨੂੰ ਪੂਰੀ ਪਿਛੋਕੜ ਤੋਂ ਜਿਹੜੀ ਜਾਣਕਾਰੀ ਹੈ ਉਹ ਸਾਂਝੀ ਕਰਨ ਦੀ ਕੋਸ਼ਿਸ਼ ਕਰਾਂਗੇ।
ਪੀਲੀਭੀਤ ਦੇ ਨਾਲ ਬਿਲਕੁਲ ਥੋੜ੍ਹੀ ਏਰੀਆ ਦੇ ਵਿੱਚ ਨੇਪਾਲ ਜਿਹੜਾ ਬਾਰਡਰ ਲੱਗਦਾ ਹੈ। ਨੇਪਾਲ ਬਾਰਡਰ ਤੋਂ ਜਿਹੜਾ ਦੱਸਿਆ ਜਾ ਰਿਹਾ ਕਿ ਜਿਹੜੇ ਇਹ ਕ੍ਰਿਸਚਨ ਭਾਈਚਾਰੇ ਦੇ ਲੋਕ ਨੇ, ਜੋ ਕਿ ਜਿਨ੍ਹਾਂ ਨੂੰ ਆਪਾਂ ਖਾਸ ਤੌਰ ਤੇ ਜਿਹੜੇ ਉਹਨਾਂ ਦੇ ਗੁਰੂ ਹੁੰਦੇ ਨੇ, ਜੋ ਪ੍ਰਚਾਰ ਕਰਦੇ ਨੇ, ਉਹ ਆਪਣੇ ਜ਼ਰੀਏ ਉਸ ਏਰੀਏ ਦੇ ਵਿੱਚ ਆਉਂਦੇ ਨੇ, ਤਾਂ ਉਹਨਾਂ ਦੇ ਵਿੱਚ ਪ੍ਰਚਾਰ ਕੀਤਾ ਜਾਂਦਾ। ਪ੍ਰਚਾਰ ਕਰਨ ਤੋਂ ਬਾਅਦ ਇਹ ਜਿਹੜੇ ਤਿੰਨ ਹਜ਼ਾਰ ਦੇ ਕਰੀਬ ਜਿਹੜੇ ਲੋਕ ਨੇ, ਤਾਂ ਉਹਨਾਂ ਦੀਆਂ ਬੇਸਿਕਲ ਲੋੜਾਂ ਹੁੰਦੀਆਂ ਨੇ, ਤਾਂ ਉਹਨਾਂ ਨੂੰ ਪੂਰਾ ਕੀਤਾ ਜਾਂਦਾ ਅਤੇ ਲਾਲਚ ਇਹ ਵੀ ਦਿੱਤੀ ਜਾਂਦੀ ਹੈ ਕਿ ਤੁਹਾਡੇ ਪਰਿਵਾਰ ਦੇ ਵਿੱਚ ਜਿਹੜਾ ਕਿਸੇ ਨੂੰ ਕੋਈ ਬਿਮਾਰੀ ਹੈ ਉਹ ਠੀਕ ਕਰ ਦਿੱਤੀ ਜਾਵੇਗੀ, ਇਲਾਜ ਕਰਵਾਇਆ ਜਾਵੇਗਾ, ਪੈਸੇ ਦਿੱਤੇ ਜਾਣਗੇ, ਪੜ੍ਹਾਈ ਦੇ ਲਈ ਬੱਚਿਆਂ ਨੂੰ ਲਈ ਚੰਗੀ ਜਿਹੜੀ ਸੁਵਿਧਾ ਦਿੱਤੀ ਜਾਵੇਗੀ, ਚੰਗਾ ਇਲਾਜ ਕਰਾਇਆ ਜਾਵੇਗਾ, ਤੁਹਾਡੇ ਮਕਾਨ ਬਣਾ ਦਿੱਤੇ ਜਾਣਗੇ। ਤਾਂ ਇੱਦਾਂ ਦੀਆਂ ਜਿਹੜੀਆਂ ਲਾਲਚਾਂ ਨੇ ਉਹ ਲਗਾਤਾਰ ਇਹਨਾਂ ਭਾਈਚਾਰੇ ਵੱਲੋਂ ਜਿਹੜੀ ਹੈ ਦਿੱਤੀ ਜਾ ਰਹੀ ਹੈ, ਜਿਹਦੇ ਵਿੱਚ ਖਾਸ ਤੌਰ 'ਤੇ ਜਿਹੜੇ ਉੱਥੇ ਦੇ ਲੋਕ ਜਿਹੜੇ ਨੇ ਪ੍ਰਚਾਰਕ ਨੇ, ਤਾਂ ਲਗਾਤਾਰ ਜਿਹੜਾ ਪ੍ਰਚਾਰ ਵੀ ਕਰ ਰਹੇ ਨੇ ਕਿ ਆਖਰਕਾਰ ਅਜਿਹਾ ਕਿਉਂ ਹੋ ਰਿਹਾ ਹੈ, ਕਿ ਧਰਮ ਪਰਿਵਰਤਨ ਦੇ ਵਿੱਚ ਕਾਰਨ ਕੀ ਹੈ। ਸਾਡੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਵੀ ਚਾਹੀਦਾ ਕਿ ਜਦੋਂ ਪੰਜਾਬ ਦੇ ਵਿੱਚ ਅਜਿਹੀਆਂ ਖਬਰਾਂ ਸਾਹਮਣੇ ਆਉਣ ਲੱਗ ਗਈਆਂ ਸਨ ਕਿ ਧਰਮ ਪਰਿਵਰਤਨ ਲਗਾਤਾਰ ਵੱਧਦਾ ਜਾ ਰਿਹਾ, ਤਾਂ ਤੁਹਾਨੂੰ ਪ੍ਰਚਾਰ ਦਾ ਸਾਧਨ ਜਿਹੜਾ ਬਿਲਕੁਲ ਜਿਹੜਾ ਉਹ ਤੇਜ਼ ਆ ਉਹ ਕਰ ਦੇਣਾ ਚਾਹੀਦਾ ਸੀ, ਪਰ ਕਮੀ ਜਿਹੜੀ ਕਿੱਥੇ ਰਹਿ ਗਈ ਹੈ, ਤਾਂ ਇਹਦੇ ਬਾਰੇ ਵੀ ਜਿਹੜਾ ਅਸੀਂ ਤੁਹਾਨੂੰ ਜਾਣਕਾਰੀ ਜਿਹੜੀ ਸਾਂਝੀ ਕਰਾਂਗੇ। ਕਿਉਂਕਿ ਜਿਵੇਂ ਦੱਸਿਆ ਜਾ ਰਿਹਾ ਕਿ ਪੀਲੀਭੀਤ ਦੇ ਵਿੱਚ ਜਦੋਂ ਹੜ੍ਹ ਵਰਗੀ ਸਥਿਤੀ ਹੁੰਦੀ ਹੈ ਤਾਂ ਉਹਨਾਂ ਦੀਆਂ ਜਿਹੜੀਆਂ ਸਾਰੀਆਂ ਫਸਲਾਂ ਨੇ ਉਹ ਤਬਾਹ ਹੋ ਜਾਂਦੀਆਂ ਨੇ, ਕਿਉਂਕਿ ਉਹਨਾਂ ਲੋਕਾਂ ਦਾ ਜਿਹੜਾ ਕਾਰੋਬਾਰ ਆ ਬਹੁਤ ਸੀਮਤ ਤੱਕ ਹੈ। ਰਾਏ ਜਿਹੜਾ ਦੱਸਿਆ ਜਾਂਦਾ ਰਾਏ ਸਿੱਖ ਬਰਾਦਰੀ ਦੇ ਪਰਿਵਾਰ ਨੇ, ਤਾਂ ਉਹ ਇੱਕ ਛੋਟਾ ਕਾਰੋਬਾਰ ਕਰਦੇ ਨੇ, ਪਰਿਵਾਰ ਦੇ ਵਿੱਚ ਕੋਈ ਇੰਨਾ ਚੰਗਾ ਸਾਧਨ ਨਹੀਂ ਹੈ, ਤਾਂ ਉਹਨਾਂ ਨੂੰ ਜਿਹੜਾ ਲਾਲਚ ਦੇ ਕੇ, ਲਾਲਚ ਦੇ ਵਸ ਦੇ ਵਿੱਚ ਜਿਹੜਾ ਉਹਨਾਂ ਨੂੰ ਧਰਮ ਪਰਿਵਰਤਨ ਦੇ ਵਿੱਚ ਜਿਹੜਾ ਤਬਦੀਲ ਆ ਉਹ ਕੀਤਾ ਜਾਂਦਾ ਹੈ। ਸੋ ਬਿਲਕੁਲ ਸੋ ਅਜਿਹੀਆਂ ਜਿਹੜੀਆਂ ਨੇ ਕਮੀਆਂ ਨੇ ਉਹ ਕਿੱਥੇ ਰਹਿ ਚੁੱਕੀਆਂ ਨੇ, ਕਿਉਂਕਿ ਲਗਾਤਾਰ ਪ੍ਰਚਾਰਕਾਂ ਵੱਲੋਂ ਵੀ ਜਿਹੜਾ ਪ੍ਰਚਾਰ ਆਪਣਾ ਸੀਮਤ ਜਿਹੜਾ ਕੀਤਾ ਜਾਂਦਾ, ਤਾਂ ਆਖਰਕਾਰ ਜਿਹੜੀਆਂ ਉਹਨਾਂ ਦੇ ਲੋੜਾਂ ਨੇ ਉਹ ਪੂਰੀਆਂ ਨਹੀਂ ਹੋ ਰਹੀਆਂ, ਤਾਂ ਇਹ ਵੀ ਕਿਤੇ ਨਾ ਕਿਤੇ ਵਜ੍ਹਾ ਜਿਹੜੀ ਆ ਉਹ ਸਾਹਮਣੇ ਦੇਖਣ ਨੂੰ ਮਿਲ ਰਹੀ ਹੈ। ਸੋ ਅਸੀਂ ਅੱਜ ਖਾਸ ਤੌਰ ਤੇ ਜਿਨ੍ਹਾਂ ਵੱਲੋਂ ਪੂਰੇ ਪੰਜਾਬ ਦੇ ਵਿੱਚ ਵੀ ਕਿਉਂਕਿ ਅਜਿਹੀਆਂ ਜਿਹੜੀਆਂ ਖਬਰਾਂ ਨੇ ਸਾਹਮਣੇ ਆ, ਕਿਉਂਕਿ ਧਰਮ ਪਰਿਵਰਤਨ ਦੀ ਜਿਹੜੀ ਰੇਸ਼ੋ ਆ ਉਹ ਲਗਾਤਾਰ ਵੱਧਦੀ ਜਾ ਰਹੀ ਹੈ। ਮੈਂ ਪਹਿਲਾਂ ਵੀ ਜ਼ਿਕਰ ਕਰ ਚੁੱਕਾ ਕਿ ਅਸੀਂ ਤੁਹਾਨੂੰ ਕੁਝ ਸ਼ਹਿਰਾਂ ਦਾ ਜਿਹੜਾ ਜ਼ਿਕਰ ਆ ਉਹ ਕਰਾਂਗੇ, ਜਿਹਦੇ ਵਿੱਚ ਗੁਰਦਾਸਪੁਰ ਦੀ ਗੱਲ ਕੀਤੀ ਜਾਵੇ ਤਾਂ ਜਿਹੜਾ ਅੰਕੜਾ ਉਹ ਡਾਕਟਰ ਰਣਬੀਰ ਸਿੰਘ ਜਿਹੜੇ ਸਿੱਖ ਸਕਾਲਰ ਨੇ, ਤਾਂ ਉਹਨਾਂ ਵੱਲੋਂ ਜਿਹੜਾ ਤਿਆਰ ਆ ਉਹ ਅੰਕੜਾ ਕੀਤਾ ਗਿਆ, ਤਾਂ ਜਿਹਦੇ ਵਿੱਚ ਉਹਨਾਂ ਨੇ ਕਿਹਾ ਕਿ ਗੁਰਦਾਸਪੁਰ ਦੇ ਵਿੱਚ ਤਕਰੀਬਨ ਤਿੰਨ ਲੱਖ ਤੋਂ ਜਿਹੜਾ ਕਰੀਬ ਆ ਉਹ ਅੰਕੜਾ ਉਹ ਪਾਰ ਕਰ ਚੁੱਕਿਆ। ਪਰ ਜੇਕਰ ਤਿੰਨ ਲੱਖ ਤੋਂ ਉੱਪਰ ਜਿਹੜਾ ਅੰਕੜਾ ਪਾਰ ਕਰ ਚੁੱਕਿਆ ਤਾਂ ਉਹਦੇ ਪਿੱਛੇ ਕਾਰਨ ਕੀ ਹੈ? ਤਾਂ ਉਹਨਾਂ ਨੇ ਕਿਹਾ ਕਿ ਸਿਰਫ ਭੇਸ ਨਹੀਂ ਬਦਲ ਜਾਂਦਾ, ਉਸੇ ਤਰ੍ਹਾਂ ਕਈ ਪਰਿਵਾਰ ਨੇ ਨਾ ਤਾਂ ਕੋਈ ਜੇਕਰ ਕਿਸੇ ਨੇ ਅੰਮ੍ਰਿਤ ਛਕਿਆ ਹੋਇਆ ਤਾਂ ਉਹ ਬਿਲਕੁਲ ਗਾਤਰਾ ਵੀ ਪਾ ਕੇ, ਗਾਤਰਾ ਉਹਨਾਂ ਨੇ ਪਾਇਆ ਹੁੰਦਾ, ਦਸਤਾਰ ਉਹਨਾਂ ਨੇ ਬੰਨੀ ਹੁੰਦੀ ਹੈ, ਪਰ ਕ੍ਰਿਸਚਨ ਭਾਈਚਾਰੇ ਦੇ ਵਿੱਚ ਜਿਹੜਾ ਤਬਦੀਲ ਹੋ ਜਾਂਦੇ ਨੇ, ਯਾਨੀ ਕਿ ਉਹ ਆਪਣਾ ਕ੍ਰਿਸਚਨ ਭਾਈਚਾਰੇ ਦਾ ਲੋਕੇਟ ਆ ਜਾਂ ਉਹਨਾਂ ਦਾ ਜਿਹੜਾ ਸੰਵਿਧਾਨ ਆ ਜਾਂ ਉਹਨਾਂ ਦਾ ਜਾਂ ਕੋਈ ਚਿੰਨ੍ਹ ਹੈ ਉਹ ਪਹਿਨ ਲਿੱਤਾ ਜਾਂਦਾ, ਤਾਂ ਉਸ ਤੋਂ ਬਾਅਦ ਉਹ ਕ੍ਰਿਸਚਨ ਭਾਈਚਾਰੇ ਦਾ ਜਿਹੜਾ ਪ੍ਰਚਾਰ ਆ ਉਹ ਕਰਨਾ ਸ਼ੁਰੂ ਕਰ ਦਿੰਦੇ ਨੇ। ਤਾਂ ਅਜਿਹਾ ਜਿਹੜਾ ਪੰਜਾਬ ਦੇ ਵਿੱਚ ਵੀ ਕਿਤੇ ਨਾ ਕਿਤੇ ਜਿਹੜੀ ਰੇਸ਼ੋ ਆ ਉਹ ਲਗਾਤਾਰ ਵੱਧਦੀ ਜਾ ਰਹੀ ਆ। ਅੰਮ੍ਰਿਤਸਰ ਦੀ ਗੱਲ ਕੀਤੀ ਜਾਵੇ, ਕਿਉਂਕਿ ਗੁਰਾਂ ਦੀ ਨਗਰੀ ਆ, ਉੱਥੇ ਵੀ ਜਿਹੜਾ ਲਗਾਤਾਰ ਆ ਉਹ ਕ੍ਰਿਸਚਨ ਭਾਈਚਾਰੇ ਦੇ ਲੋਕਾਂ ਦੇ ਵਿੱਚ ਜਿਹੜੇ ਨੇ ਕੁਝ ਆਮ ਲੋਕ ਨੇ ਉਹ ਤਬਦੀਲ ਹੋ ਰਹੇ ਨੇ। ਸੰਗਰੂਰ ਦੀ ਗੱਲ ਕੀਤੀ ਜਾਵੇ ਤਾਂ ਸੰਗਰੂਰ ਦੇ ਵਿੱਚ ਜਿਹੜੇ ਦੋ ਲੱਖ ਦੇ ਕਰੀਬ ਜਿਹੜੇ ਲੋਕ ਨੇ ਉਹ ਕ੍ਰਿਸਚਨ ਭਾਈਚਾਰੇ ਦੇ ਵਿੱਚ ਤਬਦੀਲ ਹੋ ਚੁੱਕੇ ਨੇ, ਯਾਨੀ ਕਿ ਆਪਣਾ ਧਰਮ ਪਰਿਵਰਤਨ ਨੇ ਉਹ ਕਰਵਾ ਚੁੱਕੇ ਨੇ। ਹੁਸ਼ਿਆਰਪੁਰ ਦੀ ਗੱਲ ਕੀਤੀ ਜਾਵੇ, ਤਰਨਤਾਰਨ ਬੜਾ ਸਰਹੱਦੀ ਤਰਨਤਾਰਨ ਦੀ ਗੱਲ ਕੀਤੀ ਜਾਵੇ, ਜਿੱਥੇ ਕਿ ਵੱਡੀਆਂ ਜਿਹੜੀਆਂ ਨੇ ਕੁਰਬਾਨੀਆਂ ਹੋਈਆਂ ਨੇ, ਉੱਥੇ ਜਿਹੜਾ ਸਿੱਖ ਇਤਿਹਾਸ ਦੀ ਗੱਲ ਕੀਤੀ ਜਾਵੇ ਤਾਂ ਬਹੁਤ ਵੱਡਾ ਜਿਹੜਾ ਇਤਿਹਾਸ ਹੈ, ਤਾਂ ਉੱਥੇ ਵੀ ਜਿਹੜਾ ਕਿਤੇ ਨਾ ਕਿਤੇ ਆਪਾਂ ਕਹਿ ਸਕਦੇ ਹਾਂ ਇਸ ਦੀ ਰੇਸ਼ੋ ਜਿਹੜੀ ਆ ਲਗਾਤਾਰ ਵੱਧਦੀ ਜਾ ਰਹੀ ਹੈ, ਯਾਨੀ ਕਿ ਪੰਜਾਬ ਦੇ ਕੁਝ ਵੱਡੇ ਵੱਡੇ ਸ਼ਹਿਰਾਂ ਦੇ ਵਿੱਚ ਜਿਹੜੀ ਹੈ ਇਸ ਨੂੰ ਲਗਾਤਾਰ ਜਿਹੜਾ ਫੈਲਿਆ ਜਾ ਜਾ ਰਿਹਾ, ਯਾਨੀ ਕਿ ਆਪਾਂ ਕਹਿ ਸਕਦੇ ਹਾਂ ਇਸ ਦੀ ਜਿਹੜੀ ਰੇਸ਼ੋ ਆ ਉਹ ਲਗਾਤਾਰ ਵੱਧਦੀ ਜਾ ਰਹੀ ਹੈ। ਸੋ ਅਸੀਂ ਹੁਣ ਖਾਸ ਤੌਰ ਤੇ ਜੋ ਡਾਕਟਰ ਰਣਬੀਰ ਸਿੰਘ ਨੇ, ਸਿੱਖ ਸਕਾਲਰ ਨੇ, ਤਾਂ ਉਹਨਾਂ ਵੱਲੋਂ ਜਿਹੜੀ ਹੈ ਸਰਚ ਆਊ ਕੀਤੀ ਗਈ ਹੈ, ਕਿਉਂਕਿ ਉਹਨਾਂ ਨੇ ਵੱਲੋਂ ਸਟੂਡੈਂਟ ਜਿਹੜੇ ਨੇ ਉਹ ਹਾਇਰ ਕੀਤੇ ਗਏ ਸਨ, ਤਾਂ ਵੱਖ-ਵੱਖ ਸ਼ਹਿਰਾਂ ਦੇ ਵਿੱਚ ਰਿਪੋਰਟ ਤਿਆਰ ਕਰਨ ਦੇ ਲਈ ਉਹਨਾਂ ਸਟੂਡੈਂਟਾਂ ਨੂੰ ਭੇਜਿਆ ਗਿਆ ਸੀ। ਤਾਂ ਉਹਨਾਂ ਨੇ ਉਸ ਰਿਪੋਰਟ ਦੇ ਜ਼ਰੀਏ ਕੀ ਕੁਝ ਕਿਹਾ ਤੇ ਰੇਸ਼ੋ ਜਿਹੜੀ ਵੱਧ ਰਹੀ ਹੈ ਉਹਦਾ ਕਾਰਨ ਕੀ ਹੈ। ਪੀਲੀਭੀਤ ਦੇ ਵੀ ਜਿਹੜਾ ਮਾਮਲਾ ਸਾਹਮਣੇ ਆਇਆ, ਤਿੰਨ ਹਜ਼ਾਰ ਦੇ ਕਰੀਬ ਜਿਹੜੇ ਨੇ ਲੋਕ ਨੇ ਉਹ ਕ੍ਰਿਸਚਨ ਭਾਈਚਾਰੇ ਦੇ ਵਿੱਚ ਤਬਦੀਲ ਹੋ ਚੁੱਕੇ ਨੇ, ਉਹਦੀ ਵਜ੍ਹਾ ਕੀ ਹੈ, ਸਾਰੀ ਜਿਹੜੀ ਗੱਲਬਾਤ ਆ ਉਹ ਫੋਨ ਦੇ ਜ਼ਰੀਏ ਕੀਤੀ ਹੈ। ਤਾਂ ਕੀ ਕੁਝ ਕਿਹਾ ਡਾਕਟਰ ਰਣਬੀਰ ਸਿੰਘ ਨੇ, ਉਹ ਵੀ ਅਸੀਂ ਦਰਸ਼ਕਾਂ ਨਾਲ ਸਾਂਝਾ ਕਰਦੇ ਹਾਂ। ਡਾਕਟਰ ਸਾਹਿਬ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਅਮਰਜੀਤ ਜੀ।
ਡਾਕਟਰ ਸਾਹਿਬ, ਕੀ ਸਮਝੀਏ, ਕਿਉਂਕਿ ਜਿਸ ਤਰ੍ਹਾਂ ਤੁਸੀਂ ਲਗਾਤਾਰ ਸਰਚ ਕਰ ਰਹੇ ਹੋ ਇਸ ਨੂੰ ਲੈ ਕੇ ਵੀ ਇਹਦਾ ਵਜ੍ਹਾ ਕੀ ਹੈ, ਵੀ ਕਿਉਂ ਜਿਹੜੀ ਹੈ ਧਰਮ ਪਰਿਵਰਤਨ ਹੋ ਰਿਹਾ, ਕਨਵਰਜ਼ਨ ਕਿਉਂ ਹੋ ਰਹੀ ਹੈ, ਕਿਹੜੀ ਜਗ੍ਹਾ ਤੇ ਹੋ ਰਹੀ ਹੈ, ਕਿਉਂਕਿ ਹੁਣ ਹੀ ਲੇਟੈਸਟ ਜਿਹੜੀ ਅਪਡੇਟ ਹੈ ਲਗਾਤਾਰ ਚੱਲ ਰਹੀ ਹੈ ਕਿ ਤਿੰਨ ਹਜ਼ਾਰ ਦੇ ਕਰੀਬ ਜਿਹੜੇ ਨੇ ਪੀਲੀਭੀਤ ਦੇ ਵਿੱਚ ਜਿਹੜਾ ਪਰਿਵਾਰ ਆ ਉਹ ਕਨਵਰਜ਼ਨ ਦੇ ਵਿੱਚ ਕਨਵਰਟ ਹੋਇਆ। ਕੀ ਲੱਗਦਾ ਕਾਰਨ ਕੀ ਹੈ, ਤੁਹਾਡੀ ਰਿਪੋਰਟ ਕੀ ਕਹਿ ਰਹੀ ਹੈ?
ਅਮਰਜੀਤ ਜੀ, ਇਸ ਤਰ੍ਹਾਂ ਹੈ ਕਿ ਜਿਹੜਾ ਸਭ ਤੋਂ ਪਹਿਲਾਂ ਜਿਹੜਾ ਮੈਂ ਇਸ ਦਾ ਦੋਸ਼ ਦੇਣਾ ਚਾਹਾਂਗਾ ਉਹ ਐਸ ਜੀ ਪੀ ਸੀ, ਅਕਾਲੀ ਦਲ ਤੇ ਅਕਾਲ ਤਖਤ ਸਾਹਿਬ ਨੂੰ ਦੇਣਾ ਚਾਹਾਂਗਾ, ਕਿਉਂਕਿ ਜਦੋਂ ਇੱਕ ਧਰਮ ਦੀ ਨੀਂਹ ਕਮਜ਼ੋਰ ਹੋ ਜਾਏ, ਜਦੋਂ ਅਸੀਂ ਧਰਮ ਜਿਹੜੇ ਸਿੱਖ ਧਰਮ ਨਾਲ ਰਿਲੇਟਡ ਲੋਕ ਨੂੰ ਅਸੀਂ ਉਹਨਾਂ ਨੂੰ ਸਪੋਰਟ ਨਹੀਂ ਕਰ ਪਾਉਂਦੇ, ਤੇ ਨੈਚੁਰਲ ਜਿਹੀ ਗੱਲ ਹੈ ਲੋਕੀ ਉਹ ਧਰਮ ਛੱਡ ਕੇ ਦੂਸਰੇ ਧਰਮ ਵਿੱਚ ਕਨਵਰਟ ਹੋਣਾ ਸ਼ੁਰੂ ਹੋ ਜਾਂਦੇ ਨੇ।
ਜੀ, ਹੂੰ ਹੂੰ ਬਿਲਕੁਲ।
ਪਰ ਪੀਲੀਭੀਤ ਦੇ ਵਿੱਚ ਜੋ ਕੁਝ ਹੋਇਆ, ਤਿੰਨ ਹਜ਼ਾਰ ਦੇ ਕਰੀਬ ਜੋ ਕਨਵਰਟ ਹੋਏ ਨੇ ਸਿੱਖ, ਤਕਰੀਬਨ ਇਹਨੂੰ ਅਸੀਂ ਇੱਕ ਸੌ ਸੱਠ ਫੈਮਿਲੀਜ਼ ਦੇ ਵਿੱਚ ਕੈਲਕੂਲੇਟ ਕਰਦੇ ਹਾਂ।
ਜੀ ਜੀ
ਉਹਦੇ ਵਿੱਚ ਮੇਨ ਚੀਜ਼ ਇਹ ਦੇਖਣ ਵਾਲੀ ਹੈ ਕਿ ਨੇਪਾਲ ਤੋਂ ਪਾਸਟਰਸ ਆ ਕੇ ਸਿੱਖਾਂ ਨੂੰ ਕਨਵਰਟ ਕਰ ਰਹੇ ਨੇ ਕ੍ਰਿਸਚੀਅਨਸ ਦੇ ਵਿੱਚ।
ਹੂੰ ਜੀ ਜੀ ਜੀ
ਇਹਦੇ ਵਿੱਚ ਕਿਹੜੀ ਸਭ ਤੋਂ ਵੱਡੀ ਸਾਜ਼ਿਸ਼ ਹੈ ਇੰਟਰਨੈਸ਼ਨਲ ਲੈਵਲ ਤੇ ਸਾਡੇ ਪਾਕਿਸਤਾਨ ਦੇ ਨਾਲ ਲੱਗਦੇ ਨੇਪਾਲ ਦੇ ਬਾਰਡਰ ਦੇ ਨਾਲ I S I ਦੀ?
ਹੂੰ
ਇਸ ਚੀਜ਼ ਨੂੰ ਅਸੀਂ ਮੇਨ ਚੀਜ਼ ਲੈ ਕੇ ਚੱਲਦੇ ਹਾਂ ਤੇ ਇਹਦੇ ਵਿੱਚ ਗੌਰਮੈਂਟ ਕਿਉਂ ਨਹੀਂ ਦਖਲਅੰਦਾਜ਼ੀ ਦਿੰਦੀ?
ਬਿਲਕੁਲ। ਇੱਕ ਇੱਕ ਡਾਕਟਰ ਸਾਹਿਬ, ਮੈਂ ਤੁਹਾਡੇ ਨਾਲ ਬਿਲਕੁਲ ਹੋਰ ਮੈਂ ਇੱਕ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਦਾ। ਤੁਸੀਂ ਦੇਖਿਆ ਵੀ ਕਿਵੇਂ ਜਿਹੜਾ ਸਿੱਖ ਬਾਣੇ ਦੇ ਵਿੱਚ ਉਹ ਅ, ਪ੍ਰਚਾਰ ਕਰ ਰਿਹਾ, ਸਿੱਖ ਨੂੰ ਚਿਹਰੇ ਨੂੰ ਜਿਹੜਾ ਖੜਾਇਆ ਜਾ ਰਿਹਾ ਵੀ ਉਹ ਆਪਣਾ ਜ਼ਿਕਰ ਕਰ ਰਿਹਾ ਵੀ ਪਹਿਲਾਂ ਮੇਰੇ ਪਰਿਵਾਰ ਨੂੰ ਜਿਹੜਾ ਦੋ ਰਿਸ਼ਤੇਦਾਰਾਂ ਨੂੰ ਨੌਕਰੀ ਦਿੱਤੀ ਗਈ ਹੈ, ਇਸ ਤਰ੍ਹਾਂ ਜਿਹੜਾ ਉਹ ਜ਼ਿ- ਜ਼ਿਕਰ ਕਰ ਰਿਹਾ, ਪਰ ਸਿੱਖ ਬਾਣੇ ਦੇ ਵਿੱਚ ਹੈ, ਸਿੱਖ ਹੋਣ ਦੇ ਨਾਤੇ ਉਹ ਕਨਵਰਜਨ ਹੋ ਰਹੀ ਹੈ। ਪਰ ਕਾਰਨ ਕੀ ਸਮਝਦੇ ਹੋ ਵੀ ਸਿੱਖਾਂ ਨੂੰ ਕਿਉਂ ਇੱਦਾਂ ਟਾਰਗੇਟ ਕੀਤਾ ਜਾ ਰਿਹਾ?
ਤੁਸੀਂ ਬਿਲਕੁਲ ਠੀਕ ਕਿਹਾ। ਪਹਿਲੀ ਗੱਲ ਤੇ ਇਹ ਕਿ ਜਿਹੜੇ ਆਰਥਿਕ ਤੌਰ ਤੇ ਕਮਜ਼ੋਰ ਲੋਕਾਂ ਨੂੰ ਟਾਰਗੇਟ ਬਣਾਇਆ ਜਾਂਦਾ।
ਜੀ।
ਹੁਣ ਤੁਸੀਂ ਦੇਖਿਆ ਹੋਵੇਗਾ ਕਿ ਜਿਹੜੇ ਸਿੱਖ ਕਨਵਰਟ ਹੋ ਰਹੇ ਨੇ, ਉਹਨਾਂ ਨੇ ਗਾਤਰਾ ਵੀ ਪਾਇਆ ਹੈ, ਪਗੜੀ ਵੀ ਬੰਨੀ ਹੈ, ਠੀਕ ਹੈ, ਤੇ ਉਹ ਕ੍ਰਿਸਚਨ ਧਰਮ ਵਿੱਚ ਕਨਵਰਟ ਹੋ ਰਹੇ ਨੇ, ਕਿਉਂਕਿ ਜਿਹੜੇ ਲੋਕ ਜਿਨ੍ਹਾਂ ਲੋਕਾਂ ਦੇ ਬੱਚੇ ਪੜ੍ਹਾਈ ਵੱਲੋਂ ਕਮਜ਼ੋਰ ਨੇ, ਉਹਨਾਂ ਨੂੰ ਅੱਜਕੱਲ੍ਹ ਇੱਕ ਹੋਰ ਨਵੀਂ ਚੀਜ਼ ਇਹਨਾਂ ਨੇ ਸ਼ੁਰੂ ਕੀਤੀ ਹੈ ਕਿ ਅਸੀਂ ਜੇ ਤੁਸੀਂ ਕ੍ਰਿਸਚਨ ਧਰਮ ਕਨਵਰਟ ਹੋ ਜਾਓਗੇ, ਕਨਵਰਸ਼ਨ ਕਰ ਲਓਗੇ ਆਪਣੀ, ਤੇ ਤੁਹਾਨੂੰ ਅਸੀਂ ਸਵਰਗ ਵਿੱਚ ਭੇਜਾਂਗੇ।
ਹੂੰ, ਅੱਛਾ ਜੀ। ਜੀ ਜੀ। ਹੂੰ ਜੀ ਹੂੰ ਅੱਛਾ ਜੀ।
ਜੋ ਕਿ ਮੁਸਲਮਾਨਾਂ ਦੇ ਵਿੱਚ ਕਿਹਾ ਜਾਂਦਾ ਸੀ ਨਾ ਕਿ ਹਾਂਜੀ ਬਹੱਤਰ ਹੂਰਾਂ ਮਿਲਣਗੀਆਂ ਜੇ ਤੁਸੀਂ ਸ਼ਹਾਦਤ ਦਿਓਗੇ, ਤੇ ਹੁਣ ਇੱਥੇ ਤੇ ਇਹਨਾਂ ਨੇ ਕਹਿਣਾ ਸ਼ੁਰੂ ਕਰ ਦਿੱਤਾ ਜੀ ਕਿ ਤੁਸੀਂ ਕ੍ਰਿਸਚਨ ਧਰਮ ਵਿੱਚ ਕਨਵਰਟ ਹੋ ਜਾਓ ਤੇ ਤੁਸੀਂ ਤੁਹਾਨੂੰ ਸਵਰਗ ਮਿਲੇਗਾ।
ਹੂੰ ਬਿਲਕੁਲ ਬਿਲਕੁਲ। ਹੂੰ ਬਿਲਕੁਲ।
ਤੇ ਉਹ ਜਿਹੜੀ ਚੀਜ਼ ਹੈ ਉਹਦਾ ਪ੍ਰੋਮਿਸ ਵੀ ਕੀਤਾ ਜਾਂਦਾ। ਸਭ ਤੋਂ ਵੱਡੀ ਗੱਲ ਇਹ ਹੈ, ਹਿੰਦੁਸਤਾਨ ਵਿੱਚ ਸਭ ਤੋਂ ਪਹਿਲੇ ਕੇਰਲਾ ਸੀ, ਦੂਜੇ ਨੰਬਰ ਤੇ ਪੰਜਾਬ ਆ ਗਿਆ।
ਹੂੰ ਬਿਲਕੁਲ।
ਹੁਣ ਜਿੱਥੇ ਜਿੱਥੇ ਵੀ ਉਹਨਾਂ ਦਾ ਮੌਕਾ ਮਿਲ ਰਿਹਾ, ਕਿਉਂਕਿ ਉਹਨਾਂ ਦਾ ਟਾਰਗੇਟ ਹੈ ਕ੍ਰਿਸਚਨਸ ਦਾ, ਉਹ ਬਹੁਤ ਵੱਡਾ ਟਾਰਗੇਟ ਹੈ ਕਿ ਅਸੀਂ ਇੰਡੀਆ ਨੂੰ ਹੀ ਟੋਟਲ ਕਨਵਰਟ ਕਰ ਦੇਣਾ ਕ੍ਰਿਸਚਨਸ ਦੇ ਵਿੱਚ।
ਹੂੰ ਓਕੇ। ਇੱਕ ਮੇਰਾ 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 ਡਾਕਟਰ ਸਾਹਿਬ ਵੀ ਸਵਾਲ ਸੀ, ਤੁਸੀਂ ਸਰਚ ਕਰ ਰਹੇ ਸੀ, ਤੁਸੀਂ ਆਪਾਂ ਪਹਿਲਾਂ ਵੀ ਤੁਹਾਡੇ ਨਾਲ ਇੱਕ ਸ਼ੋਅ ਆ ਉਹ ਬਿਲਕੁਲ ਸਾਂਝਾ ਕੀਤਾ ਜਿਹਦੇ ਵਿੱਚ ਤੁਸੀਂ ਕੁਝ ਅੰਕੜੇ ਜਿਹੜੇ ਨੇ ਉਹ ਪੇਸ਼ ਕੀਤੇ ਸੀ ਕਿ ਵੀ ਅਸੀਂ ਸਟੂਡੈਂਟਾਂ ਨੂੰ ਜਿਹੜਾ ਭੇਜ ਕੇ ਸਾਰੇ ਜਿਹੜੇ ਆ ਡਾਕੂਮੈਂਟਰੀ ਤਿਆਰ ਕਰ ਰਹੇ ਹਾਂ।
ਜੀ ਜੀ ਬਿਲਕੁਲ,
ਹੁਣ ਤੁਹਾਡੀ ਜਿਹੜੀ ਡਾਕੂਮੈਂਟਰੀ ਹੈ ਕਿੱਥੇ ਤੱਕ ਪਹੁੰਚੀ ਹੈ?
ਹਾਂਜੀ।
ਤੁਹਾਡਾ ਜਿਹੜਾ ਅੰਕੜਾ ਕੀ ਕਹਿ ਰਿਹਾ ਉਹ?
ਦੇਖੋ, ਇਹ ਦਿਨੋਂ ਦਿਨ ਨਾ ਵੱਧ ਰਿਹਾ। ਵੈਸੇ ਬਲਜਿੰਦਰ ਸਿੰਘ ਨੂੰ ਗ੍ਰਿਫਤਾਰ ਕਰਨ ਤੋਂ ਬਾਅਦ ਥੋੜ੍ਹੀ ਜਿਹੀ ਠੱਲ ਪਈ ਸੀ, ਪਰ ਮਤਲਬ ਕਿ ਰੁਕੀ ਨਹੀਂ ਹੈ।
ਹੂੰ ਅੱਛਾ ਜੀ।
ਪਰ ਇੱਕ ਚੀਜ਼ ਇਹਦੇ 'ਚ ਮੈਂ ਹੋਰ ਕਹਿਣਾ ਚਾਹਾਂਗਾ ਕਿ ਇਹ ਜਿਹੜੇ ਜ਼ਿਆਦਾਤਰ ਜਿਹੜੇ ਕ੍ਰਿਸਚੀਅਨਸ ਕਨਵਰਟ ਹੋ ਰਹੇ ਨੇ, ਇਹ ਪੈਂਟਾਕੋਸਟਲ ਚਰਚਿਸ ਦੇ ਨਾਲ ਰਿਲੇਟਡ ਨੇ।
ਅੱਛਾ।
ਮੇਰੀ ਇੱਕ ਕੈਥੋਲਿਕ ਚਰਚ ਦੇ ਫਾਦਰ ਨਾਲ ਗੱਲ ਹੋਈ।
ਜੀ।
ਮੈਂ ਕਿਹਾ ਜੀ ਤੁਹਾਡਾ ਤੇ ਉਹਦੇ 'ਚ ਕੀ ਫਰਕ ਹੈ?
ਹੂੰ।
ਕਹਿੰਦਾ ਜੀ ਅਸੀਂ ਤੇ ਉਹਨਾਂ ਨੂੰ ਪੈਂਟਾਕੋਸਟਲ ਚਰਚਿਸ ਵਾਲਿਆਂ ਨੂੰ ਝੋਲਾ ਚੁੱਕ ਕ੍ਰਿਸਚਨ ਦੇ ਵਿੱਚ ਕੈਲਕੂਲੇਟ ਕਰਦੇ ਆ।
ਅੱਛਾ ਜੀ।
ਤੇ ਮੈਂ ਕਿਹਾ ਤੁਸੀਂ ਕਿਉਂ ਨਹੀਂ ਬੋਲਦੇ? ਕਿ ਜਦ ਕਹਿੰਦੇ ਜੀ ਗੱਲ ਇਸ ਤਰ੍ਹਾਂ ਕਿ ਹੈ ਤੇ ਸਾਡੇ ਕ੍ਰਿਸਚਨ ਨੂੰ ਹੀ ਅੱਗੇ ਲੈ ਕੇ ਜਾ ਰਹੇ ਧਰਮ ਨੂੰ, ਅਸੀਂ ਇਸ ਕਰਕੇ ਸਾਡਾ ਜਿਹੜਾ ਕਮਾਂਡਰ ਸਮਝ ਲਓ ਕਿ ਜਿਹੜਾ ਸਾਨੂੰ ਸਾਰਾ ਕੰਟਰੋਲ ਕਰਦਾ ਹੈ, ਕਿ ਉਹਦੀਆਂ ਹਦਾਇਤਾਂ ਨੇ ਕਿ ਹਾਂਜੀ ਤੁਸੀਂ ਨਹੀਂ ਬੋਲਣਾ ਇਸ ਬਾਰੇ, ਕੁਝ ਵੀ ਨੈਗੇਟਿਵ ਨਹੀਂ ਬੋਲਣਾ।
ਹੂੰ। ਓਕੇ।
ਪਰ ਅਦਰਵਾਈਜ਼ ਅਸੀਂ ਦੇਖੀ ਜਾਏ ਤੇ ਇਸ ਕੈਥੋਲਿਕ ਸੀ ਐਨ ਆਈ ਵਾਲੇ ਦੇ ਵਿੱਚ ਇਹਦੇ ਵਿੱਚ ਇਨਕਰੀਜ਼ ਨਹੀਂ ਹੋ ਰਿਹਾ ਜਿੰਨਾ ਕੁ ਪੈਂਟਾਕੋਸਟਲ ਚਰਚਿਸ ਦੇ ਵਿੱਚ ਇਨਕਰੀਜ਼ ਹੋ ਰਹੇ ਨੇ।
ਹੂੰ। ਓਕੇ। ਤੇ ਹੂੰ।
ਹੁਣ ਤੇ ਵੈਸੇ ਇੱਕ ਹੋਰ ਵੀ ਸੁਣਨ ਨੂੰ ਆ ਰਿਹਾ, ਪਰ ਉਹਦੀ ਮੈਂ ਹਾਲੇ ਡਿਟੇਲ ਮੇਰੇ ਕੋਲ ਪੂਰੀ ਨਹੀਂ। ਇੱਕ ਕ੍ਰਿਸਚਨਸ ਦੇ ਨਾਲ ਹੀ ਰਿਲੇਟਡ ਹੈ ਇਲੂਮੀਨਾਤੀ, ਠੀਕ ਹੈ, ਉਹ ਵੀ ਕਾਫੀ ਸਪੀਡ ਤੇ ਅੱਗੇ ਵਧ ਰਹੇ ਨੇ।
ਓਕੇ। ਹੂੰ।
ਤੇ ਬਾਕੀ ਮੇਨ ਚੀਜ਼ ਜਿਹੜੀ ਹੈਗੀ ਹੈ ਪੈਂਟਾਕੋਸਟਲ ਚਰਚਿਸ ਵਾਲੇ ਇਹਨਾਂ ਨੇ ਹੀ ਕੀਤਾ। ਹੁਣ ਜਿਹੜਾ ਉੱਥੇ ਪਾਸਟਰਸ ਦੇ ਉੱਤੇ ਜਿਨ੍ਹਾਂ ਨੂੰ ਕਿਹਾ ਜਾਂਦਾ ਫਾਦਰ ਆਫ ਚਰਚ, ਠੀਕ ਹੈ,
ਹੂੰ। ਜੀ। ਤੇ ਇੱਕ ਗੱਲ ਹੂੰ, ਜੀ ਜੀ ਡਾਕਟਰ ਸਾਹਿਬ ਜੀ, ਫਿਰ ਤੁਸੀਂ ਗੱਲ ਕੀਤੀ ਹੈ ਕਿਉਂਕਿ ਜਿੱਦਾਂ ਪੀਲੀਭੀਤ ਦਾ ਮਾਮਲਾ ਸਾਹਮਣੇ ਆਇਆ ਹੈ, ਤਿੰਨ ਹਜ਼ਾਰ ਦੇ ਕਰੀਬ ਤੁਸੀਂ ਜਾਣਕਾਰੀ ਸਾਂਝੀ ਕੀਤੀ ਹੈ, ਉਹ ਲਗਾਤਾਰ ਚੱਲ ਰਹੀ ਹੈ।
ਉਹਨਾਂ ਦਾ ਹਾਂਜੀ
ਪੰਜਾਬ ਦੇ ਵਿੱਚ ਜਿਵੇਂ ਤੁਸੀਂ ਅੰਕੜਾ ਤਿਆਰ ਕੀਤਾ ਹੈ, ਪੰਜਾਬ ਦੇ ਵਿੱਚ ਸਭ ਤੋਂ ਵੱਧ ਕਿਹੜਾ ਏਰੀਆ ਜਿੱਥੇ ਅਜਿਹਾ ਜਿਹੜਾ ਕਨਵਰਜ਼ਨ ਦੀ ਜਿਹੜੀ ਸਥਿਤੀ ਆ ਉਹ ਲਗਾਤਾਰ ਪੈਦਾ ਹੋ ਰਹੀ ਹੈ ਜਾਂ ਹੋਣ ਦੇ ਆਸਾਰ ਨੇ?
ਇਹਦੇ ਵਿੱਚ ਸਭ ਤੋਂ ਜ਼ਿਆਦਾ ਜਿਹੜਾ ਹੈ ਉਹ ਗੁਰਦਾਸਪੁਰ, ਅੰਮ੍ਰਿਤਸਰ।
ਹੂੰ।
ਜੇ ਗੁਰਦਾਸਪੁਰ ਦਾ ਅੰਕੜਾ ਮੈਂ ਤੁਹਾਨੂੰ ਰਫਲੀ ਦਵਾਂ ਤੇ ਉੱਥੇ ਤਿੰਨ ਲੱਖ ਦੇ ਕਰੀਬ ਲੋਕ, ਔਰ ਅੰਮ੍ਰਿਤਸਰ ਦਾ ਅੰਕੜਾ ਚਾਰ ਤੋਂ ਪੰਜ ਲੱਖ ਦਾ ਹੈ।
ਹੂੰ। ਅੱਛਾ।
ਮੈਂ ਕਿ ਹੋਰ ਵੀ ਸ਼ਹਿਰ ਜਿਹੜਾ ਸੰਗਰੂਰ ਹੈ ਉੱਥੇ ਸਵਾ ਲੱਖ ਦੇ ਕਰੀਬ ਨੇ।
ਅੱਛਾ, ਸੰਗਰੂਰ ਏਰੀਆ ਵੀ ਆ ਗਿਆ ਬਿਲਕੁਲ।
ਹਾਂਜੀ, ਉਹ ਵੀ ਵਿੱਚ ਆ ਗਿਆ ਜੀ।
ਜੀ।
ਤੇ ਉਹਦੇ ਵਿੱਚ ਇੱਕ ਹੋਰ ਸ਼ਹਿਰ ਹੈਗਾ, ਉਹਦਾ ਨਾਮ ਹੈ ਅਹ ਗੁਰਦਾਸਪੁਰ ਹੋ ਗਿਆ, ਫਿਰੋਜ਼ਪੁਰ, ਗੁਰਦਾਸਪੁਰ ਦੋਨੋਂ ਕਾਫੀ ਅੱਗੇ ਜਾ ਰਹੇ ਨੇ ਸਪੀਡ ਤੇ, ਕਿਉਂਕਿ ਉਹਨਾਂ ਨੂੰ ਫੈਸਿਲਿਟੀਜ਼ ਹੀ ਇਹੋ ਜਿਹੀਆਂ ਦਿੱਤੀਆਂ ਜਾ ਰਹੀਆਂ ਨੇ ਕਿ ਜਿਹਦੇ ਵਿੱਚ ਉਹ ਨਾ ਹੀ ਨਹੀਂ ਕਰਦੇ।
ਓਕੇ। ਠੀਕ ਹੈ। ਤੇ ਕਿ ਜਿਵੇਂ ਤੁਸੀਂ ਗੱਲ ਕੀਤੀ ਹੈ ਵੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੈ ਜਾਂ ਸ਼੍ਰੀ ਅਕਾਲ ਤਖਤ ਸਾਹਿਬ ਹੈ, ਵੀ ਮੈਂ ਉਸ ਨੂੰ ਦੋਸ਼ੀ ਜਿਹੜਾ ਕਿਤੇ ਨਾ ਕਿਤੇ ਮੰਨਦਾ, ਕਿਉਂਕਿ ਚਲੋ ਉਹ ਆਪਣੇ ਪੱਧਰ 'ਤੇ ਪ੍ਰਚਾਰ ਕਰ ਰਹੇ ਨੇ, ਤਾਂ ਉਹ ਜਿਵੇਂ ਕੱਲ੍ਹ ਕੱਲ੍ਹ ਜਿਹੜਾ ਸਿੰਘ ਸਾਹਿਬਾਨ ਦਾ ਵੀ ਬਿਆਨ ਆਇਆ, ਜੀ ਪੀ ਸੀ ਮੈਂਬਰਾਂ ਦਾ ਵੀ ਬਿਆਨ ਆਇਆ ਵੀ ਅਸੀਂ ਆਪਣੇ ਪੱਧਰ 'ਤੇ ਜਿਹੜਾ ਪ੍ਰਚਾਰ ਕਰ ਰਹੇ ਹਾਂ, ਅਸੀਂ ਵਫਦ ਵੀ ਜਿਹੜਾ ਪੀਲੀਭੀਤ ਭੇਜਿਆ, ਪਰ ਕਮੀ ਕਿੱਥੇ ਹੈ? ਕਿਉਂ ਪ੍ਰਚਾਰ ਦਾ ਲਗਾਤਾਰ ਚੱਲ ਹੂੰ।
ਅਮਰਜੀਤ ਜੀ, ਮੈਂ ਤੁਹਾਡੀ ਇਸ ਗੱਲ ਨੂੰ ਕੱਟਾਂਗਾ ਕਿਉਂਕਿ ਇਹਦੇ ਵਿੱਚ ਕਹਿਣਾ ਤੇ ਕਰਨੇ 'ਚ ਬਹੁਤ ਫਰਕ ਹੈ।
ਹੂੰ।
ਸਾਨੂੰ ਲੜਨ ਤੋਂ ਵੇਲ ਮਿਲੇਗਾ ਆਪਸ ਵਿੱਚ ਤੇ ਅਸੀਂ ਪ੍ਰਚਾਰ ਕਰਾਂਗੇ ਨਾ,
ਇਹ ਵੀ ਗੱਲ ਠੀਕ ਹੈ, ਠੀਕ ਹੈ।
ਕਿਉਂਕਿ ਉਹਦੇ ਵਿੱਚ ਅਸੀਂ ਆਪਸ ਵਿੱਚ ਹੀ ਲੜ ਰਹੇ ਹਾਂ। ਐਸ ਜੀ ਪੀ ਸੀ, ਅਕਾਲੀ ਦਲ, ਅਕਾਲ ਤਖਤ, ਸਾਡੇ ਅਕਾਲ ਤਖਤ ਦੇ ਜਥੇਦਾਰ ਉਹਨਾਂ ਨੂੰ ਨਹੀਂ ਮਨਜ਼ੂਰ, ਪਟਨਾ ਸਾਹਿਬ ਵਾਲਿਆਂ ਨੇ ਉਹਨਾਂ ਨੂੰ ਤਲਬ ਕਰਦਾ।
ਹੂੰ, ਹਾਂ ਬਿਲਕੁਲ ਜੀ।
ਜਿੰਨੇ ਤੱਕ ਅਸੀਂ ਸਿੱਖ ਇਕੱਠੇ ਨਹੀਂ ਹੁੰਦੇ ਉਨੇ ਤੱਕ ਅਸੀਂ ਅੱਗੇ ਨਹੀਂ ਵੱਧ ਸਕਦੇ।
ਹੂੰ।
ਸਾਡੇ ਸਿੱਖਾਂ ਕੋਲ ਬਜਟ ਬਹੁਤ ਹੈ, ਪਰ ਜਿਸ ਲੈਵਲ ਤੱਕ ਉਹਨਾਂ ਦੀ ਹੈਲਪ ਕੀਤੀ ਜਾਣੀ ਚਾਹੀਦੀ ਹੈ, ਉਹ ਅਸੀਂ ਨਹੀਂ ਕਰ ਸਕਦੇ ਪਏ, ਨਾ ਉਹਨਾਂ ਨੂੰ ਅਸੀਂ ਉਸ ਜਗ੍ਹਾ ਤੇ ਲੈ ਕੇ ਆ ਸਕਦੇ।
ਬਿਲਕੁਲ ਬਿਲਕੁਲ
ਮੈਂ ਤੁਹਾਨੂੰ ਇੱਕ ਪਿਛਲੀ ਵਾਰੀ ਗੱਲ ਦੱਸੀ ਸੀ ਕਿ ਜਿਹੜਾ ਬੰਦਾ ਸਿੱਖ ਤੋਂ ਕ੍ਰਿਸਚੀਅਨ ਕਨਵਰਟ ਹੋ ਜਾਂਦਾ ਜਾਂ ਕਿਸੇ ਵੀ ਜਾਤੀ ਦਾ ਕਨਵਰਟ ਹੋ ਜਾਂਦਾ, ਤੇ ਜੇ ਉਹ ਬਾਹਰ ਜਾਣਾ ਚਾਹੁੰਦਾ ਹੈ ਤੇ ਉਹਨੂੰ ਵੀਜ਼ਾ ਰਿਜੈਕਟ ਨਹੀਂ ਕੀਤਾ ਜਾਂਦਾ।
ਹੂੰ ਜੀ ਜੀ ਇਹ ਇਹ ਵੀ ਕਿਤੇ ਨਾ ਕਿਤੇ ਕੋਈ ਨਾ ਕੋਈ ਵੱਡਾ ਕਾਰਨ ਹੈ, ਕਿਉਂਕਿ ਅੱਜ ਕੱਲ੍ਹ ਜਿਹੜੀ ਦੌੜ ਬੜੀ ਲੱਗੀ ਹੈ, ਉਹ ਇੱਕ ਅਗਲਾ ਕਹਿੰਦਾ ਵੀ ਕ੍ਰਿਸਚਨ ਬਣ ਜਾਈਏ, ਸ਼ਾਇਦ ਵੀਜ਼ਾ ਜਲਦੀ ਲੱਗ ਜਾਊਗਾ, ਰਿਜੈਕਸ਼ਨ ਨਹੀਂ ਆਊਗੀ।
ਬਿਲਕੁਲ
ਇਹ ਵੀ
ਬਿਲਕੁਲ ਲੱਗਦਾ ਵੀ ਹੈ ਜੀ, ਇਹਦੇ ਕੋਈ ਝੂਠ ਵਾਲੀ ਗੱਲ ਨਹੀਂ ਹੈ, ਲੱਗਦਾ ਹੈ ਵੀਜ਼ਾ।
ਓਕੇ।
ਠੀਕ ਹੈ, ਉਹਨਾਂ ਨੂੰ ਆਰਥਿਕ ਤੌਰ ਤੇ ਸਟਰੋਂਗ ਕੀਤਾ ਜਾਂਦਾ ਹੈ।
ਹੂੰ
ਉਹਨਾਂ ਨੂੰ ਜਿੱਦਾਂ ਹੁਣ ਚੰਗਿਆਈ ਸਭਾ ਤੇ ਇੱਕ ਅਸ਼ੀਸ਼ ਸਭਾ ਦੇ ਨਾਂ ਦੇ ਉੱਤੇ ਪ੍ਰਾਰਥਨਾ ਸਭਾ ਚਲਾਈਆਂ ਜਾ ਰਹੀਆਂ, ਕਈਆਂ ਤੇ ਹਰ ਤੀਜੇ ਦਿਨ ਚਲਾਈ ਜਾ ਰਹੀ, ਕਈਆਂ ਤੇ ਹਫ਼ਤੇ ਬਾਅਦ ਚਲਾਈ ਰਹੀ, ਕਈਆਂ ਤੇ ਪੰਦਰਾਂ ਦਿਨ ਦੇ ਬਾਅਦ ਚਲਾਈ ਜਾ ਰਹੀ।
ਹੂੰ
ਪਰ ਜਿਹੜਾ ਇਹਨਾਂ ਦਾ ਕਮਾਂਡਰ ਹੈ, ਠੀਕ ਹੈ, ਇਹਨਾਂ ਨੂੰ ਇਨਕਰੀਜ਼ ਕਰਨ ਵਾਸਤੇ ਕ੍ਰਿਸਚੀਅਨਸ ਨੂੰ, ਉਹਦਾ ਇੰਨਾ ਕੁ ਹੈ ਕਿ ਤੁਸੀਂ ਕਿਸੇ ਵੀ ਕੰਟਰੋਵਰਸੀ ਵਿੱਚ ਨਹੀਂ ਪੈਣਾ।
ਓਕੇ ਓਕੇ ਜੀ ਹੂੰ ਓਕੇ।
ਹੁਣ ਟਾਟਗੰਜ, ਟੀਲਾ, ਘਾਟ ਨੰਬਰ ਇੱਕ, ਹਜ਼ਾਰਾ, ਠੀਕ ਹੈ, ਤੇ ਉਸ ਤੋਂ ਇਲਾਵਾ ਥਰੂ ਬੁਕਸਾ, ਇਹ ਸਾਰੀਆਂ ਜਗ੍ਹਾ ਤੇ ਇੰਨੀ ਕਨਵਰਸ਼ਨ ਹੋਈ ਹੈ ਕਿ ਜਿਹੜੀ ਕਿ ਹੈਰਾਨੀਜਨਕ ਹੈ।
ਹੂੰ ਠੀਕ ਹੈ, ਠੀਕ ਹੈ, ਠੀਕ ਹੈ। ਤਾਂ ਡਾਕਟਰ ਸਾਹਿਬ, ਬਹੁਤ ਬਹੁਤ ਧੰਨਵਾਦ ਜਾਣਕਾਰੀ ਦੇਣ ਲਈ। ਉਮੀਦ ਕਰਦੇ ਹਾਂ ਵੀ ਅਗਲੀ ਵਾਰ ਵੀ ਤਾਂ ਤੁਹਾਨੂੰ ਜੋੜਨ ਦੀ ਪੂਰੀ ਕੋਸ਼ਿਸ਼ ਕਰਾਂਗੇ। Thank you ਜੀ।
Thank you ਜੀ, thank you Amarjit ji, thank you.
Okay okay okay. ਸੋ ਬਿਲਕੁਲ ਦਰਸ਼ਕਾਂ ਨੇ ਜਿਹੜਾ ਖਾਸ ਤੌਰ ਤੇ ਡਾਕਟਰ ਰਣਬੀਰ ਸਿੰਘ ਦੀ ਜਿਹੜੀ ਰਿਪੋਰਟ ਹੈ ਉਹ Chardikla Time TV ਦੇ ਮਾਧਿਅਮ ਰਾਹੀਂ ਉਹਨਾਂ ਨੇ ਸਾਂਝੀ ਕੀਤੀ ਹੈ। ਤਾਂ ਉਹਨਾਂ ਨੇ ਕਿਹਾ ਕਿ ਇਹ ਲਗਾਤਾਰ ਵਧਣ ਦਾ ਕਾਰਨ ਕੀ ਹੈ। ਉਹਨਾਂ ਨੇ ਜਿਹੜਾ ਦੋਸ਼ੀ ਹੈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਵੀ ਠਹਿਰਾਇਆ, ਸਿੰਘ ਸਾਹਿਬਾਨਾਂ ਨੂੰ ਵੀ ਦੋਸ਼ੀ ਠਹਿਰਾਇਆ ਤੇ ਅਕਾਲੀ ਦਲ ਨੂੰ ਵੀ ਦੋਸ਼ੀ ਠਹਿਰਾਇਆ। ਕਿਉਂਕਿ ਉਹਨਾਂ ਨੇ ਅਕਾਲੀ ਦਲ ਦੀ ਇਸ ਕਰਕੇ ਗੱਲ ਕੀਤੀ ਹੈ ਕਿਉਂਕਿ ਤੁਸੀਂ ਜਿਹੜਾ ਲਗਾਤਾਰ ਅਕਾਲੀ ਦਲ ਦਾ ਜਿਹੜਾ ਕ੍ਰਾਈਸਿਸ ਜਿਹੜਾ ਲਗਾਤਾਰ ਚੱਲ ਰਿਹਾ, ਜਿਹਦੇ ਵਿੱਚ ਅਕਾਲੀ ਦਲ ਜਿਹੜਾ ਦੋ ਫੜ ਹੁੰਦਾ ਨਜ਼ਰ ਆ ਰਿਹਾ, ਇਹ ਤੁਸੀਂ ਲੋਕਾਂ ਨੇ ਜਿਹੜਾ ਦੇਖਿਆ ਹੀ ਹੈ। ਕਿਉਂਕਿ ਅਕਾਲੀ ਦਲ ਜਿਹੜੀ ਹੈ ਸਿੱਖਾਂ ਦੀ ਜਿਹੜੀ ਹੈ ਸਿਰਮੌਰ ਜਿਹੜੀ ਹੈ ਜਥੇਬੰਦੀ ਮੰਨੀ ਜਾਂਦੀ ਹੈ ਕਿ ਅਸੀਂ ਸਿੱਖ ਪੰਥ ਦੇ ਲਈ ਜਿਹੜਾ ਚੜ੍ਹਦੀ ਕਲਾ ਦੇ ਲਈ ਕੰਮ ਕਰਦੇ ਹਾਂ। ਤਾਂ ਆਖਰਕਾਰ ਕਿ ਉਹਨਾਂ ਵੱਲੋਂ ਵੀ ਜਿਹੜਾ ਪ੍ਰਚਾਰ ਆ ਉਹ ਇਸ ਤਰੀਕੇ ਦੇ ਨਾਲ ਨਹੀਂ ਕੀਤਾ ਜਾ ਰਿਹਾ ਕਿ ਜਿਹੜੇ ਲੋਕ ਨੇ ਉਹ ਕਿਉਂ ਜਿਹੜਾ ਇਸ ਧਰਮ ਪਰਿਵਰਤਨ ਵੱਲ ਜਿਹੜੇ ਨੇ ਵੱਧ ਰਹੇ ਨੇ। ਤੇ ਦੂਜੇ ਪਾਸੇ ਉਹਨਾਂ ਨੇ ਸਿੰਘ ਸਾਹਿਬਾਨਾਂ ਨੂੰ ਵੀ ਜਿਹੜਾ ਖਾਸ ਤੌਰ ਤੇ ਦੋਸ਼ੀ ਠਹਿਰਾਇਆ ਕਿ ਜਿਹੜੇ ਸਿੰਘ ਸਾਹਿਬਾਨਾਂ ਦਾ ਲਗਾਤਾਰ ਚੱਲ ਰਿਹਾ ਕਿ ਇੱਕ ਸਿੰਘ ਸਾਹਿਬਾਨ ਨੂੰ ਤਲਬ ਕਰਤਾ ਗਿਆ, ਦੂਜੇ ਸਿੰਘ ਸਾਹਿਬਾਨ ਨਵੇਂ ਲਗਾ ਦਿੱਤੇ ਗਏ। ਤਾਂ ਇਦਾਂ ਦੀ ਜਿਹੜੀਆਂ ਲਗਾਤਾਰ ਜਿਹੜੀਆਂ ਗੱਲਾਂ ਚੱਲ ਰਹੀਆਂ ਨੇ, ਤਾਂ ਆਪਸ ਦੇ ਵਿੱਚ ਜਿਹੜਾ ਸਿੰਘ ਸਾਹਿਬਾਨ ਨੇ ਉਹ ਉਲਝਦੇ ਨਜ਼ਰ ਆ ਰਹੇ ਨੇ, ਪਰ ਇਸ ਵੱਲ ਜਿਹੜਾ ਧਿਆਨ ਆ ਉਹ ਕਿਤੇ ਨਾ ਕਿਤੇ ਨਹੀਂ ਦਿੱਤਾ ਜਾ ਰਿਹਾ, ਕਿਉਂਕਿ ਬਿਆਨਬਾਜ਼ੀ ਜਿਹੜੀ ਜ਼ਰੂਰ ਆ ਦਿੱਤੀ ਜਾ ਰਹੀ ਹੈ। ਤਾਂ ਆਖਰਕਾਰ ਇਹ ਬਿਆਨਬਾਜ਼ੀ ਕਿੱਥੇ ਤੱਕ ਸੀਮਤ ਹੋਵੇਗੀ ਤੇ ਬਿਆਨਬਾਜ਼ੀ ਦਾ ਅਸਰ ਕੀ ਹੋਵੇਗਾ ਕਿ ਵਾਕਈ ਇਹ ਧਰਮ ਪਰਿਵਰਤਨ ਜਿਹੜਾ ਜਿਹਦੀ ਰੇਸ਼ੋ ਲਗਾਤਾਰ ਵੱਧ ਰਹੀ ਹੈ, ਕੀ ਉਹ ਇੱਥੇ ਰੁਕੇਗੀ ਜਾਂ ਕੁਝ ਪਰਿਵਾਰ ਜਿਹੜੇ ਨੇ ਉਹ ਵਾਪਸ ਆਉਣਗੇ, ਇਹਦੇ ਪਿੱਛੇ ਕਾਰਨ ਕੀ ਹੈ? ਤੇ ਹੁਣ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਕੀ ਉਪਰਾਲੇ ਕੀਤੇ ਜਾ ਰਹੇ ਨੇ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਪੀਲੀਭੀਤ ਦੇ ਵਿੱਚ ਉਹਨਾਂ ਲੋੜਵੰਦ ਗਰੀਬ ਪਰਿਵਾਰਾਂ ਦੇ ਜਿਹੜੀ ਬਾਂਹ ਫੜੀ ਹੈ, ਕਿ ਉਹਨਾਂ ਦੇ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਵਫਦ ਗਿਆ, ਜੇਕਰ ਗਿਆ ਤਾਂ ਕੀ ਕੁਝ ਕਿਹਾ, ਦਰਸ਼ਕਾਂ ਨੂੰ ਅਸੀਂ ਖਾਸ ਤੌਰ ਤੇ ਜਿਹੜੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਨੇ, ਤਾਂ ਉਹਨਾਂ ਉਹਨਾਂ ਨੇ ਕੀ ਕੁਝ ਕਿਹਾ, ਉਹ ਵੀ ਅਸੀਂ ਦਰਸ਼ਕਾਂ ਨਾਲ ਸਾਂਝਾ ਕਰਦੇ ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੀਲੀਭੀਤ ਦੇ ਵਿੱਚ ਇੱਕ ਖਬਰ ਮਿਲੀ ਹੈ ਕਿ ਉੱਥੇ ਦੋ ਹਜ਼ਾਰ ਤੋਂ ਲੈ ਕੇ ਤਿੰਨ ਹਜ਼ਾਰ ਦੇ ਵਿੱਚ ਜਿਹੜੇ ਸਿੱਖ ਫੈਮਿਲੀ ਦੇ ਵਿੱਚੋਂ ਜਿਹੜੇ ਕ੍ਰਿਸਚੀਅਨ ਜਿਹੜੇ ਤਬਦੀਲ ਹੋ ਗਏ ਨੇ। ਕਾਫੀ ਫਿਕਰਮੰਦੀ ਵਾਲੀ ਗੱਲ ਹੈ ਤੇ ਇਸ ਦੇ ਬਾਰੇ ਦੇ ਵਿੱਚ ਸ੍ਰੀ ਅਕਾਲ ਤਖਤ ਸਾਹਿਬ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਰਿਪੋਰਟ ਜਿਹੜੀ ਹੈ ਉਹ ਮੰਗਵਾ ਲਈ ਹੈ ਸਾਡੇ ਮਿਸ਼ਨ ਤੋਂ। ਸੋ ਇਹਦੇ ਵਿੱਚ ਇਹ ਗੱਲ ਦਿਖਾਈ ਦਿੱਤੀ ਆ ਕਿ ਜਿਹੜੇ ਜਿਹੜੇ ਪਰਿਵਾਰ ਨੇ, ਉਹ ਪੀੜਤ ਪਰਿਵਾਰ ਜਿਹੜੇ ਇਹ ਗੱਲ ਕਹਿ ਰਹੇ ਆ ਕਿ ਸਾਨੂੰ ਬੜੀ ਦੇਰ ਪਹਿਲਾਂ ਇਹ ਗੱਲ ਕਹੀ ਗਈ ਕਿ ਤੁਹਾਨੂੰ ਦੋ ਲੱਖ ਰੁਪਈਆ ਦਿੱਤਾ ਜਾਵੇਗਾ, ਤੁਹਾਨੂੰ ਸਰਕਾਰੀ ਸਹੂਲਤਾਂ ਦਿੱਤੀਆਂ ਜਾਣਗੀਆਂ, ਤੁਹਾਡੀ ਸਿਹਤ ਜਿਹੜੀ ਪੜ੍ਹਾਈ ਫ੍ਰੀ ਹੋਏਗੀ, ਤੁਹਾਡੀਆਂ ਸਿਹਤ ਸਹੂਲਤਾਂ ਫ੍ਰੀ ਹੋਣਗੀਆਂ। ਇਸ ਤਰ੍ਹਾਂ ਦੇ ਇੱਕ ਲਾਲਚ ਦਿੱਤੇ ਗਏ ਆ, ਜਦੋਂ ਕਿ ਅਸੀਂ ਇਸ ਗੱਲ 'ਚ ਵਿਸ਼ਵਾਸ ਰੱਖਦੇ ਹਾਂ ਕਿ ਸਿੱਖ ਕੌਮ ਦੇ ਅੰਦਰ ਕੋਈ ਵੀ ਧਰਮ ਤਬਦੀਲੀ ਦਾ ਸਿਸਟਮ ਨਹੀਂ ਹੈਗਾ। ਸਿੱਖ ਧਰਮ ਦੇ ਵਿੱਚ ਆਉਣ ਲਈ ਸਿੱਖ ਜਿਹੜੀਆਂ ਗੁਰੂ ਸਾਹਿਬ ਦੀਆਂ ਪਰੰਪਰਾਵਾਂ ਤੇ ਸਿਧਾਂਤ ਹੈ, ਉਹਨਾਂ ਦੇ ਪਹਿਰਾ ਦੇਣਾ ਪੈਂਦਾ। ਸੋ ਜਿੱਥੇ ਸ਼੍ਰੋਮਣੀ ਕਮੇਟੀ ਜਾਂ ਸਿੱਖ ਫਲਸਫਾ ਕਹਿੰਦਾ ਕਿ ਲੋੜਵੰਦ ਦੀ ਮਦਦ ਕਰਨੀ ਚਾਹੀਦੀ ਹੈ, ਪਰ ਇੱਥੇ ਕਿਸੇ ਤਰ੍ਹਾਂ ਦੀ ਕੋਈ ਬੋਲੀ ਲਾ ਕੇ ਧਰਮ ਬਚਾਉਣ ਦੀ ਜਿਹੜੀ ਹੈ ਗੱਲ ਸਾਡੇ ਸਿੱਖ ਧਰਮ ਦੇ ਵਿੱਚ ਨਹੀਂ ਆਉਂਦੀ। ਪਰ ਅਸੀਂ ਇਹ ਗੱਲ ਕਹਿਣੀ ਚਾਹੁੰਦੇ ਹਾਂ ਕਿ ਜਿਹੜੀ ਸਰਕਾਰ ਹੈ, ਉਹ ਹੁਣ ਇਹ ਗੱਲ ਸਪਸ਼ਟ ਹੋ ਗਈ ਆ ਕਿ ਸਰਕਾਰ ਇਹਨਾਂ ਲੋਕਾਂ ਦੇ ਖਿਲਾਫ ਕਾਰਵਾਈ ਕਰੇ, ਕਿਉਂਕਿ ਧਰਮ ਜਬਰੀ ਧਰਮ ਤਬਦੀਲ ਕਰਾਉਣ ਦੇ ਪਿੱਛੇ ਬਹੁਤ ਬਹੁਤ ਵੱਡਾ ਜਿਹੜਾ ਕਾਨੂੰਨ ਆ ਆਪਣੇ ਆਪ ਦੇ ਵਿੱਚ ਉਹ ਇੱਕ ਅਰਥ ਰੱਖਦਾ। ਸੋ ਅਸੀਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਵੀ ਵਫਦ ਭੇਜ ਰਹੇ ਹਾਂ ਤੇ ਅਸੀਂ ਸਰਕਾਰ ਨੂੰ ਵੀ ਕਹਿ ਰਹੇ ਹਾਂ ਕਿ ਉਹਨਾਂ ਲੋਕਾਂ ਦੇ ਖਿਲਾਫ ਕਾਰਵਾਈ ਕੀਤੀ ਜਾਵੇ ਜਿਨ੍ਹਾਂ ਨੇ ਜਬਰੀ ਤੇ ਲਾਲਚ ਦੇ ਕੇ ਧਰਮ ਤਬਦੀਲ ਕਰਾਈ ਆ। ਸੋ ਇਸ ਗੱਲ ਨੂੰ ਗੰਭੀਰਤਾ ਨਾਲ ਲੈਂਦਿਆਂ ਸ਼੍ਰੋਮਣੀ ਕਮੇਟੀ ਦਾ ਵਫਦ ਜਿਹੜਾ ਉਹ ਜਲਦੀ ਇਹ ਦੌਰਾ ਕਰੇਗਾ।
ਸੋ ਬਿਲਕੁਲ ਦਰਸ਼ਕਾਂ ਨੇ ਜਿਹੜਾ ਖਾਸ ਤੌਰ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਜਿਹੜੇ ਮੈਂਬਰ ਸਰਬਾਨ ਸਾਹਿਬਾਨ ਨੇ, ਤਾਂ ਉਹਨਾਂ ਨੇ ਜਿਹੜਾ ਜ਼ਿਕਰ ਵੀ ਕੀਤਾ ਕਿ ਸਾਡੇ ਵੱਲੋਂ ਜਿਹੜਾ ਵਫਦ ਹੈ ਉਹ ਉੱਥੇ ਭੇਜਿਆ ਗਿਆ, ਤਾਂ ਵਫਦ ਜਿਹੜਾ ਹਰ ਪਰਿਵਾਰ ਦੀ ਜਿਹੜੀ ਬਾਂਹ ਫੜੇਗਾ। ਪ੍ਰਚਾਰ ਵੀ ਜਿਹੜਾ ਲਗਾਤਾਰ ਕੀਤਾ ਜਾ ਰਿਹਾ। ਸਿੰਘ ਸਾਹਿਬਾਨ ਵੱਲੋਂ ਵੀ ਕਿਹਾ ਕਿ ਜਿਹੜਾ ਗੁਰ ਦਾ ਸਿੱਖ ਹੈ, ਜਿਹੜਾ ਅਸਲ ਗੁਰੂ ਦਾ ਸਿੱਖ ਹੈ, ਉਹ ਨਾ ਤਾਂ ਮਰਨੋਂ ਡਰਦਾ, ਨਾ ਮਿਹਨਤ ਕਰਨ ਤੋਂ ਡਰਦਾ, ਗਰੀਬੀ ਸਹਿ ਲੈਂਦਾ, ਪਰ ਧਰਮ ਪਰਿਵਰਤਨ ਜਿਹੜਾ ਉਹ ਨਹੀਂ ਕਰਵਾਉਂਦਾ। ਤਾਂ ਇੱਦਾਂ ਦੀਆਂ ਜਿਹੜੀਆਂ ਗੱਲਾਂ ਬਾਤਾਂ ਨੇ ਉਹ ਸਿੰਘ ਸਾਹਿਬਾਨ ਨੇ ਵੀ ਕਰੀਆਂ ਨੇ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਕਿਹਾ ਕਿ ਹਰ ਸੰਭਵ ਜਿਹੜੀ ਮਦਦ ਆ ਕੀਤੀ ਜਾਵੇਗੀ। ਚਿੰਤਾ ਵੀ ਜਿਹੜੇ ਜ਼ਾਹਿਰ ਕੀਤੀ ਗਈ ਹੈ, ਤਾਂ ਆਖਰਕਾਰ ਚਿੰਤਾ ਉਹ ਉਹਨਾਂ ਲੋਕਾਂ ਦੀ ਦੂਰ ਕਿਵੇਂ ਹੋਵੇਗੀ ਕਿ ਵਾਕਈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਬਾਂਹ ਫੜੇਗੀ, ਇਹਨਾਂ ਦਾ ਕੋਈ ਸਹਾਰਾ ਬਣੇਗੀ, ਜਾਂ ਫਿਰ ਕੋਈ ਚੰਗੇ ਜਿਹੜੇ ਕਦਮ ਨੇ ਉਹ ਸਿੱਖ ਪਰਿਵਾਰਾਂ ਦੇ ਲਈ ਜਿਹੜਾ ਕੀਤੇ ਜਾਣਗੇ, ਤਾਂ ਜੋ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਧਰਮ ਪਰਿਵਰਤਨ ਆ ਉਹ ਨਾ ਹੋਵੇ ਤੇ ਜਿਹੜੀ ਰੇਸ਼ੋ ਆ ਉਹ ਅੱਗੇ ਨਾ ਵੱਧ ਸਕੇ। ਸੋ ਉਮੀਦ ਕਰਦੇ ਹਾਂ ਕਿ ਅਗਲੇ ਐਪੀਸੋਡ ਦੇ ਵਿੱਚ ਕਿਸੇ ਹੋਰ ਮੁੱਦੇ ਨੂੰ ਲੈ ਕੇ ਵਿਸ਼ੇਸ਼ ਗੱਲਬਾਤ ਕਰਾਂਗੇ। ਹੁਣ ਮੈਨੂੰ ਅਮਰਜੀਤ ਸਿੰਘ ਦਿਓ ਇਜਾਜ਼ਤ, ਧੰਨਵਾਦ।
This program is sponsored by the Singla Office, Bakersfield for all your immigration family law needs. Call or scan Q R code to contact us. Rodis Incorporated, Million Miles with Smile, or scan Q R code to contact us. Taba Indian Cuisine, Tracy, find authentic Indian cuisine in Tracy or scan Q R code to contact us. Simi Valley Family Dental Office or scan Q R code to contact us.